ਕਿਉਂਕਿ ਜਦੋਂ ਆਪਣੇ ਖਲੋ ਜਾਂਦੇ ਆ ਨਾ ਨਾਲ, ਉਦੋਂ ਖੁਸ਼ੀ ਵੀ ਹੁੰਦੀ ਆ। ਇਹ ਚਿਹਰਿਆਂ ਤੇ ਨਮੋਸ਼ੀ ਹੋਊਗੀ ਮੈਨੂੰ ਲੱਗਦੀ ਕੱਲ ਤੱਕ, ਉਹ ਤੋਂ ਪਹਿਲਾਂ ਵੀ ਨਮੋਸ਼ੀ, ਤੇ ਇਹ ਹਾਸੇ ਜਿਹੜੇ ਇਹ ਚਿਹਰਿਆਂ ਦੇ ਉੱਡੇ ਸੀ, ਹਾਸੇ ਇਦਾਂ ਉੱਡੇ ਸੀ। ਅੱਜ ਬੇਸ਼ੱਕ ਇਹਨਾਂ ਨੂੰ ਨਹੀਂ ਪਤਾ ਕਿ ਸਾਡੇ ਪਰਿਵਾਰਾਂ ਨਾਲ ਕੀ ਹਾਲਾਤ ਹੋ ਗਏ ਆ। ਅੱਜ ਕੇਵਲ ਕੈਮਰੇ ਦੇ ਸਾਹਮਣੇ ਹਾਸੇ ਦਿਖਾਈ ਦੇ ਰਹੇ ਆ। ਜਿੱਦਾਂ ਵੀਰ ਨੇ ਕਿਹਾ ਕਿ ਜਦੋਂ ਅਸੀਂ ਪੈਲੀ ਦੇ ਵਿੱਚ ਜਾਵਾਂਗੇ ਨਾ, ਉਦੋਂ ਸਾਡੇ ਸ਼ਾਇਦ ਅੱਥਰੂ ਅਜੇ ਕਿਰਨੇ ਆ, ਕਿਉਂਕਿ ਚਾਲੀ ਤੋਂ ਪੰਜਾਹ ਕਿੱਲੇ, ਦਸ ਕਿੱਲੇ, ਵੀਹ ਕਿੱਲੇ, ਦੋ ਕਿੱਲੇ, ਇੱਕ ਕਿੱਲਾ ਜੋ ਵੀ ਸੀ, ਉਹ ਇਸ ਟਾਈਮ ਤੇ ਨੁਕਸਾਨਿਆ ਗਿਆ। ਦੇਖਿਆ ਸਰਦਾਰ ਸਰਕਾਰ ਭਰਪਾਈ ਕਰਦੀ ਆ। ਬੱਚਿਆਂ ਨਾਲ ਗੱਲਬਾਤ ਕਰਦੇ ਆ। ਬੇਟਾ, ਕੀ ਨਾਮ ਆ ਤੁਹਾਡਾ?
ਦਿਲਪ੍ਰੀਤ।
ਦਿਲਪ੍ਰੀਤ, ਕਿਹੜਾ ਪਿੰਡ ਆ ਤੁਹਾਡਾ?
ਆਹੀ ਪਿੰਡ ਸਿੰਘ।
ਇਹੋ ਹੀ ਪਿੰਡ ਆ ਤੁਹਾਡਾ। ਤੇ ਤੁਸੀਂ ਪਾਣੀ ਦੇ ਵਿੱਚ ਹੀ ਰਹੇ ਫਿਰ ਇੱਥੇ ਕਿ ਵਾਂਢੇ ਚਲ ਗਏ ਸੀ?
ਹਾਂਜੀ, ਨਹੀਂ, ਇੱਥੇ ਰਹੇ।
ਇੱਥੇ ਕਿੰਨਾ ਕੁ ਪਾਣੀ ਸੀ ਇੱਥੇ?
ਵਾਹ ਵਾਹ।
ਬਾਬਾ, ਕਿੰਨਾ ਕੁ ਹੋਊਗਾ ਫਿਰ ਵੀ? ਘਰ ਤੋਂ ਜਿੱਦਾਂ ਦੂਰ ਤੱਕ ਪਾਣੀ ਦਿਖਦਾ ਸੀ ਤੁਹਾਨੂੰ?
ਦੇਖਦਾ।
ਹੂੰ ਹੂੰ ਡਰ ਨਹੀਂ ਸੀ ਆਉਂਦਾ?
ਆਉਂਦਾ ਹੈ, ਡਰ ਆ ਰੋਣ ਲੱਗ ਪਿਆ।
ਰੋਣ ਲੱਗ ਪਿਆ ਸੀ। ਕਿਉਂ ਪੁੱਤਰ ਜੀ, ਅੱਜ ਹੱਸਣ ਡਏ ਹੋ ਤੁਸੀਂ, ਉਦੋਂ ਰੋਣ ਡੇ ਪਏ ਸੀ? ਕੀ ਲੱਗਦਾ ਸੀ, ਕੀ ਡਰ ਕਾਹਦਾ ਆਇਆ ਸੀ ਉਸ ਟਾਈਮ, ਕੀ ਵੇਖਿਆ ਸੀ ਮੰਜ਼ਰ?
ਪਾਣੀ ਵੇਖ ਲਿਆ।
ਪਾਣੀ ਵੇਖ ਕੇ ਡਰ ਆਇਆ ਸੀ। ਤੁਸੀਂ ਵੇਖਿਆ ਸੀ ਪਾਣੀ ਉਹ?
ਹਾਂਜੀ।
ਕਿੰਨਾ ਕੁ ਪਾਣੀ ਸੀ ਇੱਥੇ?
ਵਾਹ ਵਾਹ ਹੀ ਤੁਸੀਂ ਦੇ ਨਾਲ। ਹਾਂ, ਇੱਥੇ ਬੜਾ ਪਾਣੀ।
ਵਾਹਵਾ ਸੀ ਪਾਣੀ। ਤੁਸੀਂ ਦਸਤਾਰ ਬੜੀ ਸੋਹਣੀ ਸਜਾਈ ਹੈ ਤੁਸੀਂ, ਹੈ?
ਤੁਸੀਂ ਜੇ ਨਾ ਤੇ ਪਿੰਦਰ ਖੇ ਖੇਚਲ ਕਰਦੇ, ਪਾਣੀ ਨੇ ਪਿੰਡ ਰੋੜ ਦੇਣਾ ਸੀ।
ਹਾਂ, ਆ ਤੁਸੀਂ ਦਾ ਕਰਕੇ ਥੋੜਾ ਬਚਾਅ ਹੋਇਆ, ਪਰ ਤੁਸੀਂ ਦਾ ਟੁੱਟਣ ਦਾ ਕਰਕੇ ਨੁਕਸਾਨ ਵੀ ਹੋਇਆ ਹੈ ਨਾ।
ਹਾਂ ਹਾਂਜੀ। ਹਾਂਜੀ।
ਦਸਤਾਰ ਕਿੰਨੇ ਸਜਾਈ ਹੈ ਦੱਸੋ ਪਹਿਲਾਂ?
ਹਾਂਜੀ, ਆਪੇ।
ਆਪੇ ਬੰਨ੍ਹਦੇ ਹੋ? ਬੜੀ ਸੋਹਣੀ ਵਧੀਆ ਦਸਤਾਰ ਤੁਸੀਂ ਹੈ।
ਹਾਂਜੀ।
ਚੜ੍ਹਦੀ ਕਲਾ ਚ ਰਹੋ, ਦਸਤਾਰ ਸਦਾ ਸਜਾ ਕੇ ਰੱਖਣੀ ਹੈ, ਠੀਕ ਹੈ? ਭਾਵੇਂ ਔਖਾ ਵਕਤ ਹੋਵੇ, ਭਾਵੇਂ ਸੌਖਾ ਵਾ, ਦਸਤਾਰ ਦੀ ਇੱਕ ਵੱਡੀ ਅਹਿਮੀਅਤ ਹੈ ਹਨਾ। ਕਿਉਂ ਪੁੱਤਰੋ, ਦਸਤਾਰਾਂ ਤਾਂ ਸਾਰੇ ਸਜਾਉਂਦੇ ਹੋ ਨਾ ਤੁਸੀਂ?
ਜਾ।
ਤੁਸੀਂ ਵੀ ਸਜਾਉਂਦੇ ਹੁੰਦੇ ਹੋ?
ਨਹੀਂ, ਮੈਂ ਹੀ ਨਹੀਂ।
ਛੋਟੀ ਦਸਤਾਰ ਸਜਾਉਂਦੇ ਹੋਗੇ ਨਾ?
ਹਾਂਜੀ।
ਹਾਂ, ਜਿਹਨੂੰ ਪਟਕਾ ਕਹਿ ਦਿੰਦੇ ਅਸੀਂ, ਕੀ ਕਹਿੰਦੇ ਉਹਨੂੰ?
ਪਟਕਾ।
ਪਟਕਾ, ਠੀਕ ਹੈ, ਰੁਮਾਲੀ ਵੀ ਕਹਿ ਦਿੰਦੇ ਆ।
ਹਾਂਜੀ, ਮੈਂ ਵੀ ਬਾਹਰ ਲੈਂਦਾ।
ਤੁਸੀਂ ਚਾਹੁੰਦੇ ਹੋ ਇਦਾਂ ਦਸਤਾਰ ਸਜਾਇਆ ਕਰੋ, ਠੀਕ ਹੈ।
ਹਾਂਜੀ।
ਇਸ ਸਿੰਘੋਕੇ ਪਿੰਡ ਦੇ ਵਿੱਚ ਆ, ਇਹਨਾਂ ਵੀਰਾਂ ਦਾ ਮੈਂ ਧੰਨਵਾਦ ਵੀ ਕਰੂੰਗਾ ਕਿਉਂਕਿ ਇਹ ਵੀਰ ਸਾਡੇ ਨਾਲ ਚੱਲੇ ਸੀ।